ਪਿਛਲੇ ਸਾਲ ਵਾਂਗ ਇਸ ਸਾਲ ਫਿਰ ਬਾਸਮਤੀ ਦਾ ਜਿਹੜਾ ਇਹ 2024 ਗੋਲਡਨ ਸਾਲ ਜਿਹੜਾ ਬਣਨ ਜਾ ਰਿਹਾ। ਲੌਂਗ ਟਾਈਮ ਦੀਆਂ ਕਿਸਮਾਂ ਦੇ ਵਿੱਚੋਂ 1401 ਤੇ 1886 ਕਿਸਮ ਦੀ ਟਰਾਂਸਪਲਾਂਟਿੰਗ ਕਿਸਾਨਾਂ ਨੇ ਕਰ ਵੀ ਲਈ ਹੈ ਤੇ ਇਹ ਇੱਕ ਦੁੱਕਾ ਕਿਸਾਨ ਰਹਿੰਦੇ ਆ ਜਿਹੜੇ 2-4 ਦਿਨਾਂ ਦੇ ਵਿੱਚ ਟਰਾਂਸਪਲਾਂਟਿੰਗ ਕਰ ਲੈਣਗੇ। ਮੇਨ ਪ੍ਰੋਬਲਮ ਇਹਦੇ ਵਿੱਚ ਬਾਸਮਤੀ ਦੇ ਵਿੱਚ ਪਨੀਰੀ ਹੈ, ਚਾਹੇ ਟਰਾਂਸਪਲਾਂਟਿੰਗ ਹੋ ਗਈ, ਇਸ ਤਰ੍ਹਾਂ ਤੁਹਾਨੂੰ ਝੰਡੇ ਰੋਗ ਦੇ ਜਿਹੜੇ ਪੇਡੇ ਦਿਖਣੇ ਸਟਾਰਟ ਹੋ ਜਾਂਦੇ ਆ। ਪਹਿਲੀ ਗੱਲ ਤਾਂ ਜਿਹੜੇ ਨਵੇਂ ਕਿਸਾਨ ਆ, ਮੈਂ ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਇੱਕ ਤਾਂ ਝੰਡੇ ਰੋਗ ਤੋਂ ਬਿਲਕੁਲ ਨਾ ਘਬਰਾਇਓ। ਕਿਸੇ ਅਣਜਾਣ ਵਿਅਕਤੀ ਦੇ ਪਿੱਛੇ ਜਾਂ ਕੋਈ ਗਲਤ ਦਵਾਈ ਇਸਤੇਮਾਲ ਨਾ ਕਰਿਓ, ਕਿਉਂਕਿ ਇਹਦਾ ਆਪਾਂ ਨੂੰ ਨਤੀਜਾ ਬਹੁਤ ਬੁਰਾ ਮਿਲਣਾ ਜੇ ਆਪਾਂ ਕਿਸੇ ਗਲਤ ਬੰਦੇ ਦੇ ਹੱਥ ਚੜ੍ਹ ਗਏ। ਦੂਸਰੀ ਗੱਲ, ਤੁਸੀਂ ਇਹ ਦੇਖੋ ਵੀ ਆਪਾਂ ਜਦੋਂ ਬਾਸਮਤੀ ਦੀ ਪਨੀਰੀ ਲਾਈ, ਆਪਾਂ ਨੇ ਸੀਡ ਟਰੀਟਮੈਂਟ ਕਰਿਆ, ਪਨੀਰੀ ਦੇ ਵਿੱਚ ਆਪਣੇ ਕਿੰਨਾ ਕੁ ਸੀਗਾ, ਉੱਥੇ ਆਪਾਂ ਕਿਹੜੀ ਦਵਾਈ ਦੇ ਨਾਲ ਕੰਟਰੋਲ ਕੀਤਾ, ਤੇ ਦੂਸਰੇ ਬੰਨੇ ਵੀ ਕਿਹੜੇ ਕਿਸਾਨ ਪੁਰਾਣੇ ਕਿਸਾਨ ਆ, 5-5 10-10 ਸਾਲ ਹੋ ਗਏ ਲਾਉਂਦਿਆਂ ਨੂੰ, ਉਹਨਾਂ ਦੇ ਤਜਰਬੇ ਵੀ ਸਾਂਝੇ ਕਰਾਂਗੇ ਤੇ ਉਹਨਾਂ ਕਿਸਾਨਾਂ ਦੀ ਵੀ ਤੁਸੀਂ ਜਿਹੜੀ ਰਾਏ ਲੈਣੀ ਹੈ। ਕੋਈ ਐਸੇ ਜਿਹੇ ਕਿਸਾਨ ਦੀ ਰਾਏ ਨਹੀਂ ਲੈਣੀ ਜਿਹੜਾ ਕਹੇ ਬਾਈ ਸ਼ਰਾਬ ਪਾ ਦੇ, ਜਿਹੜਾ ਕਹੇ ਡੀਜ਼ਲ ਪਾ ਦੇ, ਜਿਹੜਾ ਕਹੇ ਇਹਦੇ ਵਿੱਚ ਫਟਕੜੀ ਪਾ ਦੇ, ਕਿਉਂਕਿ ਨਾ ਤਾਂ ਫਟਕੜੀ ਦੇ ਵਿੱਚ ਤੁਹਾਨੂੰ ਪਤਾ ਹੀ ਹੈ, ਫਟਕੜੀ ਹੋ ਗਈ, ਖਲ ਹੋ ਗਈ, ਸਰ੍ਹੋਂ ਦਾ ਤੇਲ ਹੋ ਗਿਆ, ਇਹਨਾਂ ਦੇ ਵਿੱਚ ਤੱਤ ਹੁੰਦੇ ਆ, ਇਹ ਗਰੋਥ ਕਰਵਾ ਸਕਦੇ ਆ ਤੁਹਾਡੀ, ਨਾ ਕਿ ਤੁਹਾਡਾ ਝੰਡਾ ਰੋਗ ਰੋਕ ਸਕਦੇ ਆ ਇਹ। ਪਹਿਲੀ ਗੱਲ, ਝੰਡਾ ਰੋਗ ਆਪਾਂ ਨੂੰ ਸਭ ਨੂੰ ਪਤਾ ਹੈ ਮਿੱਟੀ ਰਾਹੀਂ ਤੇ ਬੀਜ ਦੇ ਰਾਹੀਂ ਫੈਲਦਾ। ਜਦੋਂ ਤੁਹਾਡੀ ਜ਼ਮੀਨ ਦੇ ਵਿੱਚ ਝੰਡਾ ਰੋਗ ਹੋ ਗਿਆ, ਨਾ ਤਾਂ ਇਹਨੂੰ ਪੱਟੋ ਨਾ ਇਹਨੂੰ ਵੱਢੋ। ਜਦੋਂ ਤੁਹਾਡੀ ਜੀਰੀ 10 ਕੁ ਦਿਨ ਦੀ ਹੁੰਦੀ ਹੈ, ਉਦੋਂ ਤੁਸੀਂ ਜਿਵੇਂ ਥੈਪਨਡ ਮਥੈਲ ਅੱਧਾ ਕਿਲੋ ਕਿੱਲੇ ਦਾ ਛਿੱਟਾ ਦੇ ਸਕਦੇ ਹੋ। ਵੈਸੇ ਇਹ ਮਹਿਕਮਾ ਸਿਫਾਰਸ਼ ਨਹੀਂ ਕਰਦਾ ਹੈ, ਕਿਸਾਨਾਂ ਦੀ ਮੰਗ ਹੈਗੀ ਹੈ ਵੀ ਥੈਪਨਡ ਮਥੈਲ ਦਾ ਛਿੱਟਾ ਦਿਓ ਅੱਧਾ ਕਿਲੋ, ਅੱਧਾ ਕਿਲੋ ਕਿੱਲੇ ਦਾ। ਦੂਸਰੇ ਬੰਨੇ ਦਵਾਈਆਂ ਜਿਵੇਂ ਬੈਕਟਵੈਬ ਆਉਂਦੀ ਹੈ ਲਿਕੁਇਡ ਦੇ ਵਿੱਚ ਫਸਰਕਸਤ, ਤੇ ਡੱਬਿਆਂ ਦੇ ਵਿੱਚ ਫਸਰਕਸਤ ਗ੍ਰੈਨੂਲ ਆਉਂਦਾ, ਦੋਨਾਂ ਦੇ ਵਿੱਚ ਹੈ ਇੱਕੋ ਟੈਕਨੀਕਲ ਹੈ, ਇੱਕੋ ਹੀ ਜਿਹੜੀ ਤਕਨੀਕ ਪਾਈ ਹੋਈ ਆ। ਉਹਨਾਂ ਦਾ ਤੁਸੀਂ ਮਿੱਟੀ ਦੇ ਵਿੱਚ ਮਿਲਾ ਕੇ ਵੀ ਛਿੱਟਾ ਦੇ ਸਕਦੇ ਹੋ, ਜਾਂ ਉਹਨੂੰ ਤੁਸੀਂ ਗੁੜ ਦੇ ਵਿੱਚ ਮਲਟੀਪਲਾਈ ਕਰ ਲਓ, ਜਾਂ ਜਿਵੇਂ 200 ਗ੍ਰਾਮ ਫਸਰਕਸਤ ਜਾਂ 200 ml Pseudomonas ਪਾ ਕੇ ਉਹਨੂੰ 4 ਕਿਲੋ ਗੁੜ 100 ਲੀਟਰ ਪਾਣੀ ਦੇ ਵਿੱਚ ਕਿਸੇ ਵਧੀਆ ਡਰੰਮ ਦੇ ਵਿੱਚ ਛਾਵੇਂ ਰੱਖ ਕੇ 5-6 ਦਿਨ ਰੱਖੋ। ਜਦੋਂ ਉਹਦੇ ਵਿੱਚ ਵਧੀਆ ਸਮੈਲ ਮਾਰਨ ਲੱਗ ਗਈ ਤਾਂ ਅਸੀਂ ਝੋਨੇ ਦੇ ਵਿੱਚ ਚੱਲਦੇ ਪਾਣੀ ਦੇ ਵਿੱਚ ਉਹਨੂੰ ਵਗਾ ਦਿਓ। ਦੂਸਰੀ ਗੱਲ, ਉਸ 'ਤੇ ਬਾਅਦ ਕੀ ਕਰਨਾ ਹੈ, ਤੁਸੀਂ ਐਡਵਾਂਸ ਪੈਸਟੀਸਾਈਡ ਦੀ ਡਾਈਜਨ ਦਵਾਈ ਵੀ ਲੈ ਸਕਦੇ ਹੋ, ਉਹਦੀ ਵੀ ਵਧੀਆ ਰਿਜ਼ਲਟ ਆ। ਆਪਾਂ ਪਿਛਲੇ ਸਾਲ ਤੋਂ ਵੀ ਕਿਸਾਨਾਂ ਆਪਦੇ ਖੇਤਾਂ 'ਚ ਵਰਤ ਰਹੇ ਅਤੇ ਆਪਣੇ ਕਿਸਾਨ ਵੀ ਵਰਤ ਰਹੇ ਆ। ਕਿਉਂਕਿ ਝੰਡਾ ਰੋਗ ਬਕਾਨਾ ਰੋਗ ਹੈ ਕੀ ਹੈ, ਕੀ ਇਹਦਾ ਬੀਜ ਹੁੰਦਾ ਕੋਈ? ਇਹਦਾ ਕੋਈ ਬੀਜ ਨਹੀਂ ਹੁੰਦਾ। ਇਹ ਸਾਰੇ ਦਾਣਿਆਂ ਦੇ ਵਿੱਚ ਫੰਗਸ ਹੋ ਸਕਦੀ ਹੈ ਜੇ ਆਪਾਂ ਨਾ ਫੰਗੀਸਾਈਡ ਦਾ ਇਸਤੇਮਾਲ ਕਰੀਏ ਜਾਂ ਨਾ ਸੀਡ ਟਰੀਟਮੈਂਟ ਵਧੀਆ ਚੰਗੀ ਤਰ੍ਹਾਂ ਕਰੀਏ। ਕਿਉਂਕਿ ਜਿਹੜੇ ਝੰਡੇ ਹੁੰਦੇ ਤਾਂ ਨੋਰਮਲ ਪੇਡੇ ਆ, ਜਿਹੜੇ ਝੰਡੇ ਰੋਗ ਵਾਲੇ ਪੇਡੇ ਹੁੰਦੇ ਆਪਾਂ ਨੂੰ ਵੱਡੇ ਦੇਖਣੇ ਕਿਉਂ ਸਟਾਰਟ ਹੋ ਜਾਂਦੇ? ਕਿਉਂਕਿ ਇਹ ਮੈਂਟਲੀ ਤੌਰ 'ਤੇ ਅਪਸੈਟ ਹੁੰਦੇ ਆ। ਕਿਉਂਕਿ ਇੱਕ ਬੰਦੇ ਦਾ ਦਿਮਾਗ ਹੈਗਾ, ਇੱਕ ਬੰਦਾ ਮੈਂਟਲੀ ਤੌਰ ਅਪਸੈਟ ਹੈ। ਜਿਹੜਾ ਮੈਂਟਲੀ ਤੌਰ 'ਤੇ ਅਪਸੈਟ ਹੈਗਾ, ਉਹਨੂੰ ਖਾਣ ਪੀਣ ਦਾ ਪਤਾ ਨਹੀਂ ਹੁੰਦਾ। ਜਿਹੜੇ ਬੰਦੇ ਦਾ ਦਿਮਾਗ ਹੈ, ਉਹਨੂੰ ਪਤਾ ਵੀ ਕਦੋਂ ਨਹਾਉਣਾ, ਕਦੋਂ ਸੌਣਾ, ਕਦੋਂ ਪੈਣਾ, ਕਦੋਂ ਖਾਣਾ। ਕਿਉਂਕਿ ਇਹ ਇਸ ਤਰ੍ਹਾਂ ਮੈਂਟਲ ਅਪਸੈਟ ਬੂਟੇ ਹੁੰਦੇ ਆ, ਇਹਨਾਂ ਨੂੰ ਕਾਸੇ ਦਾ ਪਤਾ ਨਹੀਂ ਹੁੰਦਾ ਵੀ ਕਦੋਂ ਵਧਣਾ, ਕਦੋਂ ਫੁੱਲਣਾ, ਕਦੋਂ ਫੋਟ ਲੈਣੀ ਹੈ। ਅਤੇ ਇੱਕੋ ਲਖਤ ਦੇ ਕੱਦ ਵਧਾਉਣ ਵਾਲੇ ਹਾਰਮੋਨਸ ਵਧਾ ਲੈਂਦੇ ਆ ਅਤੇ ਫਿਰ ਫਸਲ ਦੇ ਉੱਪਰ ਦੀ ਦਿਖਣੇ ਸਟਾਰਟ ਹੋ ਜਾਂਦੇ ਆ। ਪਹਿਲੀ ਗੱਲ ਤਾਂ ਨਾ ਪੱਟੋ ਬਈ, ਨਾ ਇਹਨਾਂ ਨੂੰ ਵੱਢੋ। ਦਵਾਈਆਂ ਸਿਫਾਰਸ਼ਸ਼ੁਦਾ ਹੈਗੀਆਂ ਨੇ, ਜਿਹੜੀਆਂ ਤੁਹਾਨੂੰ ਦਵਾਈਆਂ ਦੱਸੀਆਂ ਨੇ, ਇਹਨਾਂ ਦਾ ਤੁਸੀਂ ਮਿੱਟੀ ਦੇ ਰਲਾ ਕੇ ਛਿੱਟਾ ਦਿਓ। 4 ਜਾਂ 5 ਦਿਨ ਯੂਰੀਆ ਦਾ ਫਰਕ ਰੱਖੋ। ਹਾਂ, ਕੋਈ ਵੀ ਗਰੋਥ ਪ੍ਰਮੋਟਰ ਦੇ ਨਾਲ ਤੁਸੀਂ ਝੰਡੇ ਰੋਗ ਵਾਲੀ ਕੋਈ ਵੀ ਦਵਾਈ ਪਾ ਰਹੇ ਹੋ, ਉਹਦਾ ਕਦੇ ਵੀ ਛਿੱਟਾ ਨਾ ਦਿਓ। ਨਾ ਯੂਰੀਆ ਦੇ ਨਾਲ ਛਿੱਟਾ ਦਿਓ, ਨਾ ਹਿਊਮਿਕ ਐਸਿਡ, ਜਿਬਰੈਲਿਕ ਐਸਿਡ, ਨਾ ਟਰਾਈਕੋਡਾਨੋਲ, ਨਾ ਕੋਈ ਹੋਰ ਕਿਸੇ ਚੀਜ਼ ਦੇ ਨਾਲ। ਮਿੱਟੀ ਦੇ ਵਿੱਚ ਮਿਲਾ ਕੇ 4 ਜਾਂ 5 ਦਿਨ ਦਾ ਯੂਰੀਆ ਦਾ ਫਰਕ ਰੱਖੋ ਅਤੇ ਛਿੱਟਾ ਦਿਓ। ਵਧੀਆ ਜਿਹੜਾ ਤੁਹਾਡੇ ਜ਼ਮੀਨ ਦੇ ਵਿੱਚ ਕੰਮ ਹੋਵੇਗਾ। ਕਿਉਂਕਿ ਦਵਾਈ ਇੱਕ ਹੀ ਵਰਤੋ, ਵਧੀਆ ਦਵਾਈ ਵਰਤੋ ਜਿਸ 'ਤੇ ਤੁਹਾਨੂੰ ਵਿਸ਼ਵਾਸ ਹੈ, ਯਾਰ ਜਿਹੜੀ ਦਵਾਈ ਆਪਾਂ ਨੇ ਪਨੀਰੀ 'ਤੇ ਵਰਤੀ ਬਈ, ਇਸ ਦਵਾਈ ਦਾ ਪਨੀਰੀ 'ਤੇ ਰਿਜ਼ਲਟ ਚੰਗਾ ਸੀਗਾ, ਹੁਣ ਆਪਾਂ ਝੋਨੇ ਦੇ ਵਿੱਚ ਵੀ ਪਾ ਰਹੇ ਹਾਂ। ਘਬਰਾਉਣ ਵਾਲੀ ਕੋਈ ਗੱਲ ਨਹੀਂ, ਝੰਡਾ ਰੋਗ ਕੋਈ ਐਡੀ ਬਾਹਲੀ ਸਮੱਸਿਆ ਨਹੀਂ ਹੈਗੀ, ਪਰ ਡਰੋ ਨਾ। ਜੇ ਕਿੱਲੇ ਦੇ ਵਿੱਚ ਤੁਹਾਡੇ 100 ਜਾਂ 50 ਬੂਟਾ ਵੀ ਹੁੰਦਾ ਤਾਂ ਵੀ ਕੋਈ ਫਰਕ ਨਹੀਂ ਪੈਂਦਾ। ਮੇਰੇ 70 ਤੋਂ 80 ਪੇਡੇ ਸੀਗੇ ਪਿਛਲੇ ਸਾਲ 1886 ਦੇ ਵਿੱਚ। ਇਸ ਸਾਲ 1401 ਮੁੱਛਲ ਲਾਈ ਹੋਈ, 1886 ਦੇ ਬੀਜ ਦੀ ਥੋੜ੍ਹੀ ਜਿਹੀ ਦਿੱਕਤ ਪੈ ਗਈ ਸੀ ਆਪਾਂ ਨੂੰ, ਆਪਾਂ ਬੀਜ ਨਹੀਂ ਲੈਤਾ। ਅਤੇ ਪਹਿਲੀ ਗੱਲ ਤਾਂ ਘਬਰਾਓ ਨਾ ਬਈ, ਕਦੋਂ ਵੀ ਕਿਸੇ ਟਾਈਮ ਵੀ ਜ਼ਰੂਰਤ ਹੋਵੇ ਤਾਂ ਕਾਲ ਕਰਕੇ ਜਿਹੜੀ ਮਰਜ਼ੀ ਜਾਣਕਾਰੀ ਤੁਸੀਂ ਆਪਾਂ ਤੋਂ ਲੈ ਸਕਦੇ।